ਟਰੈਕਟਰ ਸਵਰਾਜ 855, ਇਹ 24 ਮਾਡਲ ਆ ਤੇ ਕਿੰਨੇ ਘੰਟੇ ਚੱਲਿਆ ਹੋਇਆ ਜੀ?
135, 36 ਘੰਟੇ ਚੱਲੇ।
ਤੇ ਇਹਦੀ ਕੀ ਡਿਮਾਂਡ ਕਰਦੇ ਆ ਜੀ?
ਇਹਦੀ ਡਿਮਾਂਡ ਹੈਗੀ 8 ਲੱਖ 10 ਹਜ਼ਾਰ ਰੁਪਏ ਜੀ।
8 ਲੱਖ 10 ਹਜ਼ਾਰ ਰੁਪਏ ਡਿਮਾਂਡ ਆ।
ਹਾਂਜੀ।
ਤੇ ਇਹ ਚੋਂ ਹੋ ਜਾਊਗਾ ਜੀ ਮਾਣ ਤਾਣ?
ਹੋ ਜੂਗਾ ਜੀ।
ਨਵੇਂ ਟਰੈਕਟਰ ਨਾਲੋਂ ਬਾਈ ਜੀ ਤੁਹਾਨੂੰ ਲੱਖ 1.5 ਲੱਖ ਦਾ ਫਾਇਦਾ ਹੋ ਜਾਊਗਾ। 55 5 ਸਟਾਰ।
ਹਾਂਜੀ।
ਇਹ ਕਿੰਨੇ ਮਾਡਲ ਹੈ ਜੀ?
21 ਮਾਡਲ ਆ ਜੀ।
ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦੀ 735 ਡਿਮਾਂਡ ਆ ਜੀ।
ਠੀਕ ਹੈ ਜੀ, ਮਾਣ ਤਾਣ ਕਾ DI 55 ਤੋਂ।
ਹਾਂਜੀ।
ਕਿੰਨੇ ਮਾਡਲ ਆ ਬਾਈ ਜੀ ਇਹ?
6 ਮਾਡਲ ਆ ਜੀ।
6 ਮਾਡਲ ਆ।
ਡਿਮਾਂਡ ਇਹਦੀ 2,92,000 ਰੁਪਏ।
ਆਸਾ 2 ਲੱਖ।
ਹਾਂਜੀ।
2016 ਮਾਡਲ ਆ। ਕੀ ਡਿਮਾਂਡ ਕਰਦੇ ਜੀ?
2,45,000 ਰੁਪਏ ਡਿਮਾਂਡ ਆ ਜੀ।
ਠੀਕ ਹੈ, ਆਪਣਾ ਨੰਬਰ ਦੱਸ ਦਿਓ ਜੀ।
99887।
ਹਾਂਜੀ।
45430।
ਠੀਕ ਆ ਜੀ, ਲੋਨ ਹੋ ਜੂਗਾ ਨਾ ਬਾਈ?
ਲੋਨ ਹੋ ਜੂਗਾ ਜੀ।
ਪੁਰਾਣਾ ਟਰੈਕਟਰ ਵੀ ਕੱਟਿਆ ਜਾਊ।
ਕੱਟਿਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Talwandi Sabo Tractor Mandi ਦੇ ਵਿੱਚ ਤੇ ਵੀਰ ਆਪਣੇ ਨਾਲ ਜੁੜਿਆ, ਸਾਰੀ ਗੱਲਬਾਤ ਕਰ ਰਹੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਕਿਵੇਂ ਜੀ?
ਠੀਕ ਠਾਕ, ਵਧੀਆ, ਦੱਸੋ।
ਠੀਕ ਹੈ ਜੀ, ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਜੀ ਆਪਣੇ ਕੋਲੇ?
ਆਪਣੇ ਕੋਲੇ ਹੁੰਦੇ ਜੀ 10 12 ਟਰੈਕਟਰ, ਅੱਜ 5 6, 6 ਟਰੈਕਟਰ ਲੈ ਕੇ ਆਏ।
ਠੀਕ ਆ ਬਾਈ ਜੀ।
ਪੰਜ ਛੇ ਘਰੇ ਖੜੇ ਆ।
ਠੀਕ ਆ ਜੀ, ਤੇ ਲੋਨ ਹੋ ਜੂ ਟਰੈਕਟਰਾਂ ਤੇ ਜੀ?
ਲੋਨ ਕਰਵਾ ਦੇ।
ਪੁਰਾਣਾ ਟਰੈਕਟਰ ਵੀ ਕੱਟ ਲਓਗੇ?
ਕੱਟ ਲਾਂਗੇ, ਮਾਲ ਮੁੱਲ ਕੱਟ ਲਾਂਗੇ ਜੀ।
ਠੀਕ ਆ ਜੀ, ਸਿੱਧਾ ਵੀ ਵੇਚ ਸਕਦੇ ਹੋ ਜੀ ਵੇਚਣਾ?
ਹਾਂ, ਸਿੱਧਾ ਹੀ ਵੇਚ।
ਠੀਕ ਆ ਜੀ, ਸਟਾਰਟ ਕਰਦੇ ਹਾਂ ਜੀ ਸੋਨਾਲਿਕਾ DI 55 ਤੋਂ।
ਹਾਂਜੀ।
ਕਿੰਨੇ ਮਾਡਲ ਆ ਬਾਈ ਜੀ ਇਹ?
6 ਮਾਡਲ ਆ ਜੀ।
6 ਮਾਡਲ ਆ।
ਪਾਵਰ ਸਟੀਅਰਿੰਗ ਆ।
ਪਾਵਰ ਸਟੀਅਰਿੰਗ ਆ ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਪਿਛਲੇ ਟਾਇਰ ਹੋਣਗੇ ਜੀ 70 ਪੈਸੇ ਪੱਕੇ BKT ਦੇ।
ਹਾਂਜੀ।
ਮੂਹਰਲੇ ਟਾਇਰ 50 60 ਪੈਸੇ ਹੈਗੇ ਜੀ।
ਠੀਕ ਆ ਜੀ, ਸਿੰਗਲ ਡਿਸਟ੍ਰੀਬਿਊਟਰ, ਸਾਈਡ ਗੇਅਰ ਆ।
ਇੰਜਨ ਗੇਅਰ ਦਾ ਬਹੁਤ ਚੰਗਾ ਹੈ।
ਠੀਕ ਆ ਜੀ, ਡਬਲ ਪੰਪ ਚ ਆ ਗਿਆ।
ਹਾਂਜੀ, double pump, power steering.
Power steering ਆ। ਤੇ ਨੰਬਰ ਇਹਦਾ ਜੀ?
ਨੰਬਰ ਪੰਜਾਬ ਹੈ ਜੀ।
ਪੰਜਾਬ ਨੰਬਰ ਆ।
ਹਾਂਜੀ।
ਤੇ ਕੀ ਡਿਮਾਂਡ ਕਰਦੇ ਹੋ ਬਾਈ ਜੀ ਇਹਦੀ?
ਡਿਮਾਂਡ ਇਹਦੀ 2,92,000 ਰੁਪਏ ਜੀ।
2,92,000 ਰੁਪਏ ਦਾ ਡਿਮਾਂਡ ਹੋਊਗੀ ਜੀ।
ਹਾਂਜੀ।
ਤੇ ਡਿਸਕਾਊਂਟ ਜੀ?
ਡਿਸਕਾਊਂਟ ਕਰ ਦਿਆਂਗੇ ਜੀ।
ਹੋ ਜੂ 5-10 ਹਜ਼ਾਰ ਦਾ ਜੀ?
ਹਾਂ, 10 12 ਮੁੰਡਾ ਹੀ ਕਰ ਦਿਆਂਗੇ।
ਠੀਕ ਹੈ ਜੀ, 10 ਤੋਂ ਲੈ ਕੇ 15,000 ਦਾ ਡਿਸਕਾਊਂਟ ਹੋ ਜੂ।
ਹਾਂਜੀ।
ਅੱਗੇ ਆ ਗਿਆ ਬਾਈ ਜੀ ਆਸਾ।
ਹਾਂਜੀ।
2016 ਮਾਡਲ ਆ।
16 ਮਾਡਲ ਆ ਜੀ। ਬਠਿੰਡਾ ਨੰਬਰ ਆ ਜੀ।
ਠੀਕ ਹੈ ਜੀ। ਬਠਿੰਡਾ ਨੰਬਰ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਜੀ ਇਹਦੇ ਹੈਗੇ ਆ, ਪਿਛਲੇ ਤਾਂ ਨਵੇਂ ਆ, ਮੂਹਰਲੇ 70 75 ਪੈਸੇ ਲਾ ਲਓ ਜੀ।
ਠੀਕ ਹੈ ਜੀ, ਬੈਕ ਵਾਲੇ ਬਿਲਕੁਲ ਨਵੇਂ ਟਾਇਰ ਆ, ਫਰੰਟ ਵਾਲੇ ਹੈਗੇ ਜੀ 70 75। ਤੇ ਰੰਗ ਪੇਂਟ ਦੀ ਜੇ ਗੱਲ ਕਰੀਏ?
ਰੰਗ ਪੇਂਟ ਦਾ ਸਾਫ ਆ ਜੀ ਪੂਰਾ।
ਠੀਕ ਹੈ ਜੀ, ਰੰਗ ਪੇਂਟ ਦਾ ਓਰੀਜਨਲ ਹੈ।
ਹਾਂ।
ਤੇ ਦੇਖ ਸਕਦੇ ਹੋ ਤੁਸੀਂ, ਪੂਰੀ ਵਧੀਆ ਕੰਡੀਸ਼ਨ ਚ ਪਿਆ ਟਰੈਕਟਰ। ਕੀ ਡਿਮਾਂਡ ਕਰਦੇ ਦੀ ਜੀ?
2,45,000 ਰੁਪਏ ਡਿਮਾਂਡ ਆ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਮੌਕੇ ਤੇ ਮਾਣ ਤਾਣ ਕਰਦੇ।
ਠੀਕ ਹੈ ਜੀ, ਅੱਗੇ ਆ ਗਿਆ ਜੀ ਸੋਨਾਲਿਕਾ DI 750 ਦਾ।
ਹਾਂਜੀ।
ਇਹ ਕਿੰਨੇ ਮਾਡਲ ਹੈ ਜੀ?
2007 ਮਾਡਲ ਆ ਜੀ।
7 ਮਾਡਲ ਆ।
ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਪਿਛਲੇ ਟਾਇਰ ਤਾਂ 90 ਪੈਸੇ ਪਏ ਆ ਜੀ।
90 ਪੈਸੇ JK ਦੇ।
ਹਾਂਜੀ, ਮੂਹਰਲੇ 60 ਕੁ ਪੈਸੇ ਆ। ਟਰੈਕਟਰ ਪੂਰਾ ਪੇਟੀ ਪੁੱਟੀ ਦਾ ਸਾਫ ਆ ਜੀ।
60 ਕੁ ਪੈਸੇ ਫਰੰਟ ਵਾਲੇ। ਠੀਕ ਹੈ ਜੀ, ਸਾਈਡ ਗੇਅਰ ਚ ਆ।
ਸਾਈਡ ਗੇਅਰ ਚ ਆ।
ਰੰਗ ਪੇਂਟ ਦਾ
ਛੱਪੇ ਦਾ ਪੂਰਾ ਚੰਗਾ ਪਿਆ ਜੀ, 7 ਮਾਡਲ ਦੇ।
ਓਰੀਜਨਲ ਆ ਪੂਰਾ?
ਪੂਰਾ ਓਰੀਜਨਲ।
ਠੀਕ ਹੈ ਜੀ, ਇਹ ਸਿੰਪਲ ਸਟੀਅਰਿੰਗ ਤੇ ਹੈਗਾ ਜੀ?
ਸਿੰਪਲ ਸਟੀਅਰਿੰਗ ਹੈ ਜੀ, ਇੰਜਨ ਗੇਅਰ ਦਾ ਬਹੁਤ ਚੰਗਾ, ਵਾਹ ਕੇ ਲੈ ਜੀ।
ਠੀਕ ਹੈ ਜੀ, ਤੇ ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦੀ 2,95,000 ਰੁਪਏ ਜੀ।
ਠੀਕ ਹੈ ਜੀ, ਇਹਦਾ ਨੰਬਰ ਜੀ?
ਨੰਬਰ ਹੈ ਹਰਿਆਣਾ ਜੀ ਇਹਦਾ।
ਹਰਿਆਣਾ ਨੰਬਰ।
ਹਾਂਜੀ।
ਠੀਕ ਹੈ ਜੀ। ਹਾਂਜੀ ਦੋਸਤੋ, ਅੱਗੇ ਦਿਖਾਉਣੇ ਆ ਬਿਲਕੁਲ ਨਵਾਂ ਟਰੈਕਟਰ ਸਵਰਾਜ 855, 24 ਮਾਡਲ ਆ ਬਾਈ ਜੀ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। 3 ਸਪੀਡ ਹੈ ਤਾਂ ਸਾਰਿਆਂ ਨੂੰ ਪਤਾ ਹੀ ਹੈ, 24 ਮਾਡਲ ਆ। ਤੇ ਕਿੰਨੇ ਘੰਟੇ ਚੱਲਿਆ ਹੋਇਆ ਜੀ?
135 36 ਘੰਟੇ ਚੱਲੇ ਆ।
135 ਕੁ ਘੰਟੇ ਦੇ ਕਰੀਬ ਚੱਲਿਆ। ਡਿਸਟ੍ਰੀਬਿਊਟਰ ਡਬਲ ਆ, ਡਬਲ ਪੰਪ ਆ, ਫੁੱਲ ਟੌਪ ਮਾਡਲ ਆ। ਤੇ ਰੰਗ ਪੇਂਟ ਦੇਖ ਸਕਦੇ ਹੋ ਤੁਸੀਂ, ਲਿਸ਼ਕਾਂ ਮਾਰਦਾ, ਚਿੱਟੇ ਦੁੱਧ ਵਰਗੇ ਮਗਰਾਟ ਆ। ਤੇ ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ ਤੁਸੀਂ। ਟਾਇਰ ਤਾਂ ਕਹਿਣ ਦੀ ਲੋੜ ਹੀ ਨਹੀਂ ਬਾਈ ਜੀ, ਨਾਲ ਦੇ ਟਾਇਰ ਨੇ। ਟਰੈਕਟਰ ਦੀ ਕੰਡੀਸ਼ਨ ਆਪਾਂ ਕਹਿ ਸਕਦੇ ਹਾਂ 99 ਪੈਸੇ ਹੈਗੀ ਆ। ਨੰਬਰ ਇਹਦਾ ਜੀ?
ਨੰਬਰ ਇਹਦਾ ਬਠਿੰਡਾ ਜੀ, PB।
Bathinda number. ਠੀਕ ਹੈ ਜੀ। ਇਹ ਨਗਦ ਗਏ ਦਾ ਟਰੈਕਟਰ ਆ?
ਲੋਨ ਸੀਗਾ ਜੀ ਇਹ ਤੇ ਭਰਤਾ ਕਿ ਆਪਾਂ ਕਲੀਅਰ ਕਰਕੇ ਦੇਵਾਂਗੇ।
ਕਲੀਅਰ ਆ, ਲੋਨ ਕਲੀਅਰ ਆ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਕਰਦੇ ਆ ਜੀ?
ਇਹਦੀ ਡਿਮਾਂਡ ਹੈਗੀ 8,10,000 ਰੁਪਏ ਜੀ।
8,10,000 ਰੁਪਏ ਡਿਮਾਂਡ ਆ।
ਹਾਂਜੀ।
ਤੇ ਇਹ ਚੋਂ ਹੋ ਜਾਊਗਾ ਜੀ ਮਾਣ ਤਾਣ?
ਹੋ ਜੂਗਾ ਜੀ।
ਨਵੇਂ ਟਰੈਕਟਰ ਨਾਲੋਂ ਬਾਈ ਜੀ ਤੁਹਾਨੂੰ ਲੱਖ 1.5 ਲੱਖ ਦਾ ਫਾਇਦਾ ਹੋ ਜਾਊਗਾ। ਨਵਾਂ ਹੀ ਆ ਟਰੈਕਟਰ, ਮੰਡੀ 'ਚ ਖੜਾ, ਸ਼ੋਰੂਮ 'ਚ ਜਾਣ ਦੀ ਲੋੜ ਨਹੀਂ, ਹਾਰ ਪਾ ਕੇ ਲੈ ਜਾਓ।
ਗਾਰੰਟੀ ਵਾਰੰਟੀ ਫੁੱਲ ਮਿਲੂਗੀ।
ਠੀਕ ਹੈ ਜੀ।
ਜਿੰਨੀ ਨਵੇਂ ਦੀ ਦੇਣਗੇ ਉਨੀ ਇਹਦੀ ਮਿਲੂਗੀ।
ਓਨੀ ਦੀ ਫਸਟ ਪਾਰਟੀ ਦਾ ਨਾ ਜੀ?
ਹਾਂਜੀ।
ਠੀਕ ਹੈ ਜੀ। ਅੱਗੇ ਆ ਗਿਆ ਬਾਈ ਜੀ ਸਵਰਾਜ 855 5 ਸਟਾਰ।
ਹਾਂਜੀ।
ਇਹ ਕਿੰਨੇ ਮਾਡਲ ਹੈ ਜੀ?
21 ਮਾਡਲ ਆ ਜੀ।
21 ਮਾਡਲ ਆ।
ਪਹਿਲਾਂ ਵਾਲੀ ਸ਼ੋਅ ਵਾਲਾ ਜਿਹਦੀ ਜ਼ਿਆਦਾ ਡਿਮਾਂਡ ਆ ਜੀ।
ਠੀਕ ਹੈ ਜੀ। ਇਹ ਹੈਗਾ ਜੀ ਚੌਰਸ ਸੋਚ, ਜਿਹੜਾ ਉਹ ਪਹਿਲਾਂ ਦਿਖਾਇਆ ਸੀ ਉਹ ਗੋਲ ਸੋਚ ਆ ਗਿਆ ਨਵਾਂ। ਤੇ ਇਹ ਟਰੈਕਟਰ ਦੀ ਡਿਮਾਂਡ ਜ਼ਿਆਦਾ ਆ ਕਿਉਂ ਇਹਦੀ ਸੋਹ ਚੌਰਸ ਆ।
ਹਾਂਜੀ।
ਸਾਈਡ ਗੇਅਰ ਚ ਆ ਗਿਆ ਬਾਈ ਜੀ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਆ।
3 ਸਪੀਡ ਹੈਗੇ।
3 ਸਪੀਡ ਆ, ਟੌਪ ਮਾਡਲ ਆ।
ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹ ਟਾਇਰ ਹੈਗੇ ਜੀ 80 85 ਪਏ ਜੀ, 16 ਦੇ ਟਾਇਰਾਂ ਚ ਹੈ।
16 ਦੇ ਟਾਇਰਾਂ 'ਚ 80 85 ਪੈਸੇ ਟਾਇਰ ਆ। ਤੇ ਨੰਬਰ ਇਹਦਾ ਟਰੈਕਟਰ ਦਾ ਜੀ?
ਨੰਬਰ ਹਰਿਆਣਾ HR 25 Dabwali ਦਾ, NOC ਮਿਲ ਜੂ ਜਿੱਥੋਂ ਦੀ ਕਹੋਗੇ।
ਠੀਕ ਆ ਬਾਈ ਜੀ।
ਹਾਂਜੀ।
ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦੀ 735 ਡਿਮਾਂਡ ਆ ਜੀ।
ਠੀਕ ਹੈ ਜੀ, ਮਾਣ ਤਾਣ ਇਹ ਚੋਂ ਵੀ ਹੋ ਜੂ।
ਮਾਣ ਤਾਣ ਹੋ ਜੂਗਾ ਜੀ।
ਕੋਈ ਮਰਜ਼ੀ ਸਵਰਾਜ ਟਰੈਕਟਰ ਲੈਣਾ ਹੋਵੇ, ਬਾਈ ਨੂੰ ਸੰਪਰਕ ਕਰ ਲਿਓ। ਤੇ ਸਵਰਾਜ ਬਾਈ ਜ਼ਿਆਦੇ ਰੱਖਦੇ ਆ। ਅੱਗੇ ਆ ਗਏ ਜੀ 855 4 ਸਟਾਰ। ਪਹਿਲਾਂ 5 ਸਟਾਰ ਦਿਖਾਇਆ 24 ਮਾਡਲ, ਫਿਰ 21 ਮਾਡਲ 5 ਸਟਾਰ, ਹੁਣ 4 ਸਟਾਰ। 55 ਜ਼ਿਆਦੇ ਰੱਖਦੇ ਆ ਨਾ ਬਾਈ, 55 ਜ਼ਿਆਦੇ ਕੰਮ ਆਪਣੇ ਕੋਲੇ?
ਹਾਂਜੀ, 55।
ਕਿੰਨਾ ਕੁ ਟਾਈਮ ਹੋ ਗਿਆ ਬਾਈ ਤੁਹਾਨੂੰ ਵਪਾਰ ਕਰਦੇ ਨੂੰ?
15 ਸਾਲ ਹੋ ਗਏ।
15 ਸਾਲਾਂ ਦਾ ਐਕਸਪੀਰੀਅੰਸ ਆ ਬਾਈ।
ਹਾਂਜੀ।
ਤੇ ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਤਾਂ ਜੀ ਇਹਦੇ 95 97 ਪੈਸੇ ਪਏ ਆ ਜੀ।
ਠੀਕ ਹੈ ਜੀ।
MRF ਦਾ ਚੌਕੜਾ, ਮੂਹਰਲੇ ਟਾਇਰ ਮਹਿੰਗੇ ਵਾਲੇ ਆ ਜੀ।
ਮਹਿੰਗੇ ਵਾਲੇ, ਤਿੰਨ ਲੀਹਾਂ ਵਾਲੇ।
ਹਾਂਜੀ, MRF ਦੇ।
ਠੀਕ ਹੈ ਜੀ। MRF ਦੇ। ਇਹ ਕਿੰਨੇ ਮਾਡਲ ਆ ਟਰੈਕਟਰ ਜੀ?
14 ਮਾਡਲ ਆ ਜੀ।
14 ਮਾਡਲ ਆ, ਫਾਈਬਰ ਵਾਲੀ ਹੁੱਡ ਲੱਗੀ ਆ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ, ਘੋੜਾ ਬੰਪਰ ਆ ਫਰੰਟ ਸਾਈਡ ਤੇ।
ਘੋੜਾ ਬੰਪਰ ਲੱਗਿਆ।
ਰੰਗ ਪੇਂਟ ਜੀ?
ਰੰਗ ਪੇਂਟ ਓਰੀਜਨਲ ਆ।
ਤੇ ਟਰੈਕਟਰ ਦਾ ਨੰਬਰ ਜੀ?
ਨੰਬਰ ਹਰਿਆਣਾ, NOC ਮਿਲ ਜੂ।
ਹਰਿਆਣਾ ਨੰਬਰ ਆ।
ਸਰਸਾ ਨੰਬਰ।
ਠੀਕ ਆ ਜੀ। ਕੀ ਡਿਮਾਂਡ ਕਰਦੇ ਹੋ ਟਰੈਕਟਰ ਦੀ ਜੀ?
ਟਰੈਕਟਰ ਦੀ ਡਿਮਾਂਡ ਹੈਗੀ ਹੈ ਜੀ 5,25,000 ਰੁਪਏ।
ਠੀਕ ਆ ਬਾਈ ਜੀ, ਮਾਣ ਤਾਣ ਇਹ ਚੋਂ ਵੀ ਹੋ ਜੂ।
ਮਾਣ ਤਾਣ ਹੋ ਜੂ।
ਅੱਗੇ ਆ ਗਿਆ ਜੀ ਸਵਰਾਜ 744। ਦੇਖਣ ਨੂੰ ਤੁਹਾਨੂੰ ਐਂ ਲੱਗਦਾ ਹੋਊਗਾ ਵੀ 21 22 ਮਾਡਲ ਹੈਗਾ ਟਰੈਕਟਰ, ਰੰਗ ਪੇਂਟ ਦਾ ਪੂਰਾ ਚੰਗਾ ਟਰੈਕਟਰ ਹੈ। ਤੇ ਹੁਣ ਮਾਡਲ ਦੱਸ ਦਿਓ ਕਿੰਨੇ ਆ ਜੀ ਇਹ?
16 ਮਾਡਲ ਆ ਜੀ, FE।
16 model ਆ, FE।
Power steering, 4 star ਵਾਲਾ, ਰਿਵਰਸ ਪੀਟੀਓ ਵਾਲਾ ਜੀ।
ਠੀਕ ਆ ਜੀ, ਠੀਕ ਆ ਜੀ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ ਜੀ?
ਅਗਲੇ ਟਾਇਰ ਨਾਲ ਦੇ ਹੈਗੇ ਅੱਧੇ।
ਹਾਂਜੀ, ਬੈਕ ਵਾਲੇ?
ਬੈਕ ਵਾਲੇ BKT ਦੇ ਮਹਿੰਗੇ ਵਾਲੇ 80, 85 ਪੈਸੇ ਟਾਇਰ ਆ, ਹਾਂਜੀ।
ਕਮਾਂਡਰ। ਕਮਾਂਡਰ ਵਾਲੇ ਆ ਬਾਈ ਜੀ, 14 9 28 ਦੇ।
ਹਾਂਜੀ।
ਤੇ ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਆ।
ਹਾਂਜੀ।
ਤੇ ਟਰੈਕਟਰ ਦੇਖਣ ਨੂੰ ਐਂ ਲੱਗਦਾ ਜਿਵੇਂ 21 22 ਮਾਡਲ ਹੁੰਦਾ ਕੰਡੀਸ਼ਨ ਦਾ। ਨੰਬਰ ਇਹਦਾ ਟਰੈਕਟਰ ਦਾ ਜੀ?
ਬਠਿੰਡਾ ਹੀ ਹੈ ਜੀ, PB 03।
Bathinda number, double pump, double distributor, ਡੰਡਾ ਫੱਟੀ ਤੁਹਾਨੂੰ ਨਾਲ ਮਿਲੂਗਾ ਬਾਈ ਜੀ।
ਹਾਂਜੀ।
ਇਹ ਕੀ ਡਿਮਾਂਡ ਕਰਦੇ ਹੋ ਟਰੈਕਟਰ ਦੀ ਜੀ?
5,10,000 ਰੁਪਏ ਡਿਮਾਂਡ ਹੈ ਜੀ।
5,10,000 ਰੁਪਏ ਡਿਮਾਂਡ ਆ। ਤੇ ਰੰਗ ਪੇਂਟ ਬਾਈ ਜੀ?
ਰੰਗ ਪੇਂਟ ਤਾਂ ਓਰੀਜਨਲ ਹੈ।
ਓਰੀਜਨਲ ਆ ਰੰਗ ਪੇਂਟ ਦਾ। ਦੇਖਣ ਨੂੰ ਐਂ ਲੱਗਦਾ ਹੋਊ ਨਾ ਬਾਈ ਜਿਵੇਂ ਕਿਸੇ ਨੂੰ ਵੀ ਦੁਬਾਰੇ ਪੇਂਟ ਕਰਿਆ ਹੋਊਗਾ। ਕਿਉਂ ਮਾਡਲ ਹੈਗਾ 16।
ਬਾਹਲਾ ਸਮਾਈ ਚ ਚੱਲਿਆ ਜੀ।
ਬਾਹਲੇ ਸਮਾਈ ਚ ਚੱਲਿਆ ਕਿਸੇ ਦੇ, ਐਂ ਆ ਵੀ ਬਸ ਜਦੋਂ ਕੰਮ ਕਰ ਲਿਆ ਅੰਦਰ ਲਾਤਾ ਧੋ ਕੇ ਹਨਾ।
ਹਾਂਜੀ।
ਪੂਰੀ ਸਮਾਈ ਚ ਚੱਲਿਆ, ਸ਼ੌਂਕ ਨੂੰ ਰੱਖਿਆ ਹੋਊ। ਕਿੰਨੀ ਡਿਮਾਂਡ ਕਰਦੇ ਹੋ ਜੀ?
5,10,000 ਰੁਪਏ।
5,10,000 ਰੁਪਏ ਡਿਮਾਂਡ ਆ, ਬਠਿੰਡਾ ਨੰਬਰ ਹੈ, ਚੋਂ ਵੀ ਮਾਣ ਤਾਣ ਜੀ?
ਹੋ ਜੂਗਾ ਜੀ।
ਠੀਕ ਹੈ ਜੀ। ਹਾਂਜੀ, ਐਡਰੈਸ ਦੱਸਿਓ ਜੀ ਆਪਣਾ, ਪਿੰਡ ਕਿਹੜਾ ਜੀ?
ਪਿੰਡ ਚੱਕ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ।
ਡੱਬਵਾਲੀ ਬਠਿੰਡਾ ਰੋਡ ਤੇ ਪਿੰਡ ਆ ਆਪਣਾ।
ਠੀਕ ਹੈ ਜੀ। ਘਰੇ ਵੀ ਖੜੇ ਹੁੰਦੇ ਟਰੈਕਟਰ?
ਘਰੇ ਵੀ ਖੜੇ ਹੁੰਦੇ ਆ। ਬਠਿੰਡੇ 30 ਕਿਲੋਮੀਟਰ ਆ, ਡੱਬਵਾਲੀ ਤੋਂ 10 ਕਿਲੋਮੀਟਰ ਆ।
ਠੀਕ ਹੈ ਜੀ।
ਮੇਨ ਰੋਡ ਤੇ ਪਿੰਡ।
ਆਪਣੇ ਕੋਲੇ ਹਰਿਆਣਾ ਨੰਬਰ ਵੀ ਹੁੰਦੇ ਆ, ਪੰਜਾਬ ਵੀ, ਮਿਕਸ ਹੁੰਦੇ ਆ ਨਾ?
ਮਿਕਸ ਹੀ ਹੁੰਦੇ, ਲੋਕਲ ਨੰਬਰ ਹੁੰਦੇ ਆ ਜਿਵੇਂ ਡੱਬਵਾਲੀ ਸਰਸਾ ਹੋ ਗਿਆ।
ਠੀਕ ਹੈ ਜੀ।
ਹਾਂਜੀ, ਦੂਰ ਦਾ ਨੰਬਰ ਨਹੀਂ ਲੈਂਦੇ।
ਟੌਪ ਮਾਡਲ ਟਰੈਕਟਰ ਜ਼ਿਆਦਾ ਹੁੰਦੇ ਆ?
ਜ਼ਿਆਦਾ ਉੱਚੇ ਮਾਡਲ ਹੀ ਹੁੰਦੇ।
ਠੀਕ ਆ ਬਾਈ ਜੀ। ਤੇ ਆਪਣਾ ਨੰਬਰ ਦੱਸ ਦਿਓ ਜੀ।
99887।
ਹਾਂਜੀ।
45430।
ਠੀਕ ਆ ਜੀ। ਲੋਨ ਹੋ ਜੂਗਾ ਨਾ ਬਾਈ?
ਲੋਨ ਹੋ ਜੂਗਾ ਜੀ।
ਪੁਰਾਣਾ ਟਰੈਕਟਰ ਵੀ ਕੱਟਿਆ ਜਾਊ?
ਕੱਟਿਆ ਜਾਊ।
ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਧੰਨਵਾਦ।
ਧੰਨਵਾਦ।